ਬੇਲਾਂ ਦੀ 5G ਕਟਿੰਗ ਸਿਰਫ ਇੱਕੋ ਵਾਰ ਕਰਨੀ ਆ। ਅੱਜ ਦੀ ਵੀਡੀਓ 'ਚ ਜਿਹਦੀ ਮੈਂ ਕਟਿੰਗ ਕੀਤੀ, ਇਹ ਦੇਖੋ, ਪਹਿਲਾਂ ਦੇਖ ਲਓ। ਅੱਜ ਮੈਂ ਵੀਡੀਓ ਤੁਹਾਨੂੰ ਦਿਖਾ ਲੈਣੀ ਆ ਇਸ ਬੇਲ ਦੀ, ਇਹਨੂੰ ਮੈਂ ਕਟਿੰਗ ਲੱਗਾ ਕਰਨ ਤੇ ਲੱਗਿਓ। ਵੈਸੇ ਆਹ ਦੇਖੋ ਕੱਦੂ ਵੀ ਆ, ਇਹ ਸਾਰਾ ਕੁਝ 5G ਕਿਉਂ ਆ, ਆਹ ਦੇਖੋ। ਅੱਜ ਦੀ ਵੀਡੀਓ ਸਿਰਫ ਮੈਂ ਬੇਲਾਂ ਦੀ ਕਟਿੰਗ ਕਰਕੇ ਲੈ ਕੇ ਆਇਆ, ਇੱਕ ਵਿਸ਼ੇਸ਼ ਕਟਿੰਗ। ਦੇਖੋ ਖੇਤ 'ਚ ਆਪਾਂ ਇਸ ਕਰਕੇ ਬੈਠੇ ਆ, ਮੈਂ ਤੁਹਾਨੂੰ ਦੱਸ ਰਿਹਾ, ਖੇਤ 'ਚ ਇੱਥੇ ਮਿਰਚਾਂ ਆ, ਭਿੰਡੀਆਂ ਆ, ਕੱਦੂ ਆ, ਵੱਡਾਂ ਆ, ਲਾਇਓ ਵੱਡੇ ਪੱਧਰ ਤੇ। ਇੱਥੇ ਆਪਾਂ ਕੋਈ ਕਟਿੰਗ ਨਹੀਂ ਕਰੀਦੀ, ਵੈਸੇ ਹੀ ਫਲ ਲੱਗਦਾ ਆ ਔਰ ਬਹੁਤ ਫਲ ਲੱਗਦਾ ਆ। ਇਸ ਕਰਕੇ ਮੈਂ ਕਿਸੇ ਕਟਿੰਗਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਰੱਖਦਾ ਹੈਗਾ। ਜਿੱਦਾਂ 2G 1G 3G, 15 15 ਦਿਨੀ ਜਦ ਤਾਈਂ ਕਟਿੰਗਾਂ ਕਰਦੇ ਰਹਿਣਾ ਆ, ਪਹਿਲੀ 45 ਦਿਨੀ, ਦੂਸਰੀ 15 ਦਿਨੀ, ਫੇਰ ਤੀਸਰੀ, ਉਹ ਤਾਂ ਬਰਸਾਤ ਆ ਜਾਣੀ ਆ। ਘਰ ਵਿੱਚ ਜਿਹੜੀਆਂ ਇੱਕ ਦੋ ਬੇਲਾਂ ਆ, ਅਸੀਂ ਤਾਂ ਬਰਸਾਤ ਨੂੰ ਤਾਂ ਪੱਟ ਕੇ ਸਿੱਟ ਦਈਦੀਆਂ, ਕੱਦੂ ਹੋਏ, ਵੱਡਾਂ ਹੋਈਆਂ, ਤੋਰੀਆਂ, ਕਰੇਲੇ। ਫਲ ਤਾਂ ਹੁਣ ਚਾਹੀਦਾ। ਹਾਂ, ਜਲਦੀ ਫਲ ਲੈਣ ਲਈ ਇੰਨਾ ਜ਼ਰੂਰ ਆ ਵੀ ਮੈਂ ਅੱਜ ਤੁਹਾਡੇ ਨਾਲ ਇੱਕ ਛੋਟਾ ਜਿਹਾ ਫਾਰਮੂਲਾ ਸ਼ੇਅਰ ਕਰਨ ਲੱਗਾ। ਇਹਨੂੰ ਮੈਂ 5G ਜਿਹਨੂੰ ਕਹਿੰਦਾ, ਇੱਕੋ ਵਾਰ ਕਟਿੰਗ ਕਰਨੀ ਆ ਸਿਰਫ, ਚਾਹੇ ਉਹ ਕੱਦੂ ਆ, ਚਾਹੇ ਵੱਡਾਂ ਆ, ਚਾਹੇ ਕਰੇਲੇ ਆ, ਚਾਹੇ ਤੋਰੀ ਆ। ਇੱਕੋ ਵਾਰੀ ਕਟਿੰਗ ਕਰਨ ਤੋਂ ਬਾਅਦ ਨਾਲੇ ਹੀ ਉਹ ਖੁਰਾਕ ਦੇਣੀ ਆ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ, ਔਰ ਉਸ ਤੋਂ ਬਾਅਦ ਫਲ ਨਾ ਸੜੇਗਾ ਨਾ ਸੁੱਕੂਗਾ ਔਰ ਫਲ ਹੀ ਫਲ ਹੋ ਜਾਊਗਾ। ਇਹ ਨਹੀਂ ਹੈ ਵੀ 10 ਗੁਣਾ ਨਿਕਲੂਗਾ, 20 ਗੁਣਾ ਨਿਕਲੂਗਾ, ਪਰ ਲੱਗੂਗਾ ਜ਼ਰੂਰ ਆਪਣੇ ਘਰ ਜੋਗਾ। ਘਰ ਤਾਂ 5-4 ਵੀ ਲੱਗ ਜਾਣ ਬਹੁਤ ਹੁੰਦੀਆਂ। ਲਓ ਆ ਜਾਓ, ਮੈਂ ਤੁਹਾਨੂੰ ਦੱਸਣ ਲੱਗਾ। ਇੱਕੋ ਵਾਰ ਜਿਹੜੀ ਕਟਿੰਗ ਆ ਉਹਦੇ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ ਆ। ਮੈਂ ਤਾਂ ਸਾਰੀਆਂ ਬੇਲਾਂ ਤੇ ਇਹ ਕਰਦਾ ਆ, ਪਰ ਸਮਝ ਲਓ ਸਵਾਰ ਕੇ ਚੰਗੀ ਤਰ੍ਹਾਂ। ਦੇਖੋ ਜਿਹੜੀ ਬੇਲ ਆ, ਇਹ ਕੰਮ ਉਦੋਂ ਹੋਣਾ ਆ ਜਦੋਂ 9-10 ਪੱਤੇ ਹੋ ਜਾਣ। 9-10 ਪੱਤੇ ਹੋਣ ਤੋਂ ਬਾਅਦ ਆਪਾਂ ਜਿੱਥੋਂ ਬੇਲ ਸ਼ੁਰੂ ਹੁੰਦੀ ਆ, ਆਹ ਦੇਖੋ ਜਿਹੜੇ ਪੜਸੂਏ ਫੁੱਟਦੇ ਆ ਬੇਲ ਦੇ ਥੱਲੇ ਤੋਂ ਲੈ ਕੇ, ਇਹਨਾਂ ਦੇ ਵਿੱਚੋਂ ਪਹਿਲੇ 5 ਜਿਹੜੇ ਆ ਆਪਾਂ ਕੱਟ ਦੇਣੇ ਆ, ਉੱਪਰਲੇ 2 ਰੱਖ ਲੈਣੇ ਆ। ਥੱਲੇੋਂ ਜੜ੍ਹਾਂ ਵੱਲੋਂ ਪਹਿਲੇ 5 ਇਹ ਦੇਖੋ ਆਪਾਂ ਕੱਟਦੇ ਜਾਣਾ ਆ। ਮੈਂ ਤੁਹਾਨੂੰ ਦਿਖਾ ਵੀ ਰਿਹਾ ਵੀਡੀਓ ਦੇ ਵਿੱਚ। ਦੇਖੋ ਨਾ ਕੋਈ ਫਲ ਫੁੱਟਣ ਦੇਣਾ, ਨਾ ਕੋਈ ਪੜਸੂਆ ਨਵਾਂ ਫੁੱਟਣ ਦੇਣਾ, ਥੱਲੇ ਲੀਆਂ ਜੜ੍ਹ ਵੱਲ ਦੀਆਂ 5 ਕੁੰਬਲਾਂ ਤੋਂ। ਇਹ ਦੇਖੋ ਗਿਣ ਲਓ ਔਰ ਗਿਣਤੀ ਵੀ ਕਰੀ ਜਾਓ ਬੇਸ਼ੱਕ। ਉਸ ਤੋਂ ਬਾਅਦ ਮੈਂ ਬੇਲ ਖੜੀ ਕਰ ਦਿੱਤੀ ਆ, ਇਹ ਦੇਖੋ ਚੜਾਉਣ ਵਾਸਤੇ, ਕਿਉਂਕਿ ਉੱਪਰ ਅਗਰ ਬੇਲ ਚੜ੍ਹਦੀ ਆ ਤਾਂ ਆਟੋਮੈਟਿਕਲੀ ਜਦੋਂ ਜ਼ਿਆਦਾ ਪੜਸੂਏ ਫੁੱਟਦੇ ਆ ਤਾਂ ਉਹਨੂੰ ਫਲ ਵੀ ਜ਼ਿਆਦਾ ਹੀ ਲੱਗਦਾ ਆ। ਦੇਖੋ ਇਹ ਮੈਂ ਚੜਾ ਦਿੱਤੀ ਆ ਉੱਤੇ, ਔਰ ਸਾਰਾ ਪ੍ਰੋਸੈਸ ਮੈਂ ਤੁਹਾਨੂੰ ਦਿਖਾ ਰਿਹਾ ਬਹੁਤ ਜਲਦੀ ਜਲਦੀ ਤੇਜ਼ ਕਰਕੇ। ਇਹ ਦੇਖੋ ਵੀਡੀਓ ਨੂੰ, ਔਰ ਰੋਜ਼ ਪਾਣੀ ਇਹਨੂੰ ਜਦੋਂ ਕਟਿੰਗ ਕਰਨੀ ਆਪਾਂ ਪਾਉਂਦੇ ਹੀ ਰਹਿਣਾ ਆ, ਪਾਈ ਜਾਣਾ ਪਾਣੀ। ਔਰ ਆਹ ਦੇਖੋ ਮੈਂ ਤੁਹਾਨੂੰ ਵਾਧਾ ਇਹਦਾ ਵਿਕਾਸ ਦਿਖਾ ਰਿਹਾ ਆ।
ਰਾਤ ਦੇ ਵਿੱਚ ਹੀ ਇਹ ਦੇਖੋ, ਆਹ ਲਓ, ਇੱਕ ਰਾਤ ਦੇ ਵਿੱਚ ਹੀ ਬੇਲ ਕਿੱਥੇ ਚਲੇ ਗਈ ਆ। ਕੋਈ ਜਾਦੂ ਨਹੀਂ ਕੀਤਾ ਹੈਗਾ। ਆਹ ਦੇਖੋ, ਪਾਣੀ ਪਾਇਆ ਔਰ ਕਟਿੰਗ ਆਪਾਂ ਜਦੋਂ ਕਰੀਦੀ ਆ ਤੇ ਉੱਪਰ ਨੂੰ ਬੇਲ ਦਾ ਵਾਧਾ ਜ਼ਿਆਦਾ ਹੁੰਦਾ। ਪੱਤੇ ਫੇਰ ਆਪਾਂ ਗਿਣ ਲਏ ਆ। ਦੇਖੋ, ਜਦੋਂ ਪਾਣੀ ਫੇਰ ਪਾਤਾ ਆ ਇਹਨੂੰ, ਰੋਜ਼ ਹੀ ਪਾਣੀ ਪਾਉਣਾ ਆ ਇਹਨੂੰ। ਦੇਖੋ, ਤੇ ਫੇਰ ਆਪਾਂ ਜਦੋਂ ਗਿਣਤੀ ਮਾਰੀ ਆ ਇਹਦੀ ਪੱਤਿਆਂ ਦੀ, ਤੇ ਜਦੋਂ 9 ਪੱਤੇ ਆਪਣੇ ਹੋ ਜਾਣੇ ਆ, ਇਹ ਦੇਖੋ, ਇੱਥੇ ਤੱਕ 9 ਪੱਤੇ ਆਪਣੇ ਹੋ ਗਏ ਆ, ਇਹ ਦੇਖੋ। ਤੇ ਇਹ ਜਿਹੜਾ ਆਪਣੇ ਮੇਨ ਜਿਹਨੂੰ ਮੈਂ 5G ਕਹਿੰਦਾ ਆ, ਉਹ ਕੰਮ ਕਰਨ ਦਾ ਸਮਾਂ ਆ ਜਾਣਾ ਆ, ਕਿਉਂਕਿ ਬੇਲ ਨੇ ਲਗਾਤਾਰ ਵਿਕਾਸ ਕਰਨਾ ਆ ਜਦੋਂ ਆਪਾਂ ਥੱਲੇ ਦੀਆਂ ਸ਼ਾਖਾਵਾਂ ਬੰਦ ਕਰ ਦਿੱਤੀਆਂ। ਔਰ ਇਹ ਦੇਖੋ, ਇੱਕੋ ਹੀ ਕੰਮ ਜਿਹਨੂੰ ਮੈਂ 5G ਕਹਿੰਦਾ ਆ, ਇਹ ਦੇਖੋ, ਇਹ ਆਹ ਲਓ, ਇਹਨੂੰ ਆਪਾਂ ਨੇ ਤੋੜ ਦਿੱਤਾ ਆ। ਬਹੁਤ ਪਿਆਰ ਦੇ ਨਾਲ ਕੱਟਣਾ ਆ। ਇਹ ਕੁੰਬਲ ਆਪਾਂ ਕੱਟ ਦਿੱਤੀ ਆ ਜਿਹੜੀ ਉੱਪਰ ਨੂੰ ਜਾਂਦੀ ਸੀ, ਔਰ ਬੇਲ ਆਪਣੀ ਬਸ ਇਹ ਤੋਂ ਪਰੇ ਆਪਾਂ ਹੋਰ ਕੁਝ ਨਹੀਂ ਕਰਨਾ ਹੈਗਾ। ਲਓ, ਪਰ ਇੰਨਾ ਖਿਆਲ ਰੱਖਣਾ ਕਿ ਥੱਲੇ ਦੇ ਖਰਾਬ ਪੱਤੇ ਗਲ ਰਹੇ, ਸੁੱਕ ਰਹੇ, ਇਹ ਬੜੇ ਪਿਆਰ ਨਾਲ ਇਹ ਦੇਖੋ ਦੂਰੋਂ ਰੱਖ ਕੇ ਕੱਟ ਦੇਣੇ ਆ ਡੰਡੀ ਤੋਂ। ਲਓ, ਇਹ ਦੇਖੋ, ਦੂਜੀ ਗੱਲ ਇਹ ਆ ਕਿ ਥੱਲੇ ਜੜ੍ਹਾਂ ਵੱਲ ਕੋਈ ਪੜਸੂਆ ਨਹੀਂ ਫੁੱਟਣ ਦੇਣਾ। ਆਹ ਦੇਖੋ, ਆਹ ਦੇ ਮੈਂ ਤੁਹਾਨੂੰ ਦਿਖਾ ਵੀ ਰਿਹਾ ਨਾਲੋਂ ਨਾਲ। ਲਓ, ਕੋਈ ਪੜਸੂਆ ਜੜ੍ਹਾਂ 'ਚ ਨਹੀਂ ਫੁੱਟਣਾ ਚਾਹੀਦਾ। ਔਰ ਇਹ ਦੇਖੋ ਬੇਲ, ਆਪਾਂ ਵੀਡੀਓ ਮੇਰੀਆਂ ਇਦਾਂ ਦੀਆਂ ਹੁੰਦੀਆਂ। ਔਰ ਆਹ ਦੇਖੋ, ਬੇਲ ਆਪਣੀ ਬਣ ਗਈ ਆ 5G। 5G ਕਿੱਦਾਂ ਬਣ ਗਈ ਆ? ਇਹ ਦੇਖੋ, ਇਹਦੀਆਂ ਤਿੰਨ ਲਟਾਂ ਫੁੱਟ ਪਈਆਂ ਆ। ਦੇਖੋ, ਤਿੰਨ ਪਾਸਿਆਂ ਨੂੰ ਇਹਦੇ ਰਾਹ ਹੋ ਗਏ ਆ। ਇਹ ਦੇਖੋ, 1, 2 ਤੇ ਇੱਕ ਆਹ ਥੱਲੇ 3। ਤੇ ਹੁਣ ਇਹ ਤੋਂ ਉੱਪਰ ਆਪਾਂ ਨੇ ਛੇੜਨਾ ਨਹੀਂ ਹੈ ਇਹਨੂੰ, ਸਾਰੀ ਤਰ੍ਹਾਂ ਦੇ ਫੁੱਲ ਲੱਗਣੇ ਆ। ਖੁਰਾਕ ਦੀ ਗੱਲ ਜਿਹੜੀ ਆ, ਉਹ ਆਪਾਂ ਦੇਸੀ ਢੇਰ ਦਾ ਇੱਕ ਬੱਠਲ ਗੁੱਡ ਕੇ ਮਿੱਟੀ 'ਚ ਰਲਾ ਦੇਣਾ ਆ, ਜਾਂ ਆਪਾਂ ਦੂਜੀ ਗੱਲ ਸਰੋਂ ਦੀ ਖਲ 100 ਗ੍ਰਾਮ ਪਾਣੀ ਦੇ ਵਿੱਚ ਭੇਂ ਕੇ ਉਹਦਾ ਪਾਣੀ ਜੜ੍ਹਾਂ 'ਚ ਪਾ ਦੇਣਾ ਆ। ਜੇ ਇਹ ਵੀ ਨਹੀਂ ਆਪਣੇ ਕੋਲ ਹੋ ਸਕਦਾ ਤਾਂ 2 ਚਮਚੇ ਯੂਰੀਆ ਪਾ ਸਕਦੇ ਆ, ਨਾਈਟ੍ਰੋਜਨ। ਹੋਰ ਆਪਾਂ ਕੁਝ ਨਹੀਂ ਕਰਨਾ, ਪਾਣੀ ਦੇਈ ਜਾਣਾ ਆ ਤੇ ਬੇਲ ਆਪਣੀ ਜਿਹੜੀ ਆ ਉਹ 5G ਬਣ ਗਈ ਆ।